ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera TV ਤੇ 2024 ਦੀਆਂ ਜਲੰਧਰ ਪੱਛਮੀ ਦੀਆਂ ਜ਼ਿਮਨੀ ਚੋਣਾਂ ਗੱਲ ਕਰਾਂਗੇ ਇਹਦੇ ਬਾਰੇ ਵਿੱਚ, ਕਿਉਂਕਿ ਪਾਰਟੀਆਂ ਵੱਲੋਂ ਨਾਮ ਜਿਹੜੀਆਂ ਟਿਕਟਾਂ ਹੈਗੀਆਂ ਉਹ ਅਨਾਉਂਸ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਰਾਜੋ ਕੁੜੀਆਂ ਬਣਾਓ ਸਾਹਮਣੇ ਕਮਰੇ ਮੈਂ ਫਟਾਫਟ ਆਮ
ਆਮ ਆਦਮੀ ਪਾਰਟੀ ਤੋਂ ਮਹਿੰਦਰ ਭਗਤ ਦਾ ਨਾਮ ਸਾਹਮਣੇ ਆਇਆ ਤੇ ਭਾਜਪਾ ਤੋਂ Sheetal Angural ਦਾ ਸਾਹਮਣੇ ਨਾਮ ਆਇਆ ਹੈਗਾ ਔਰ ਇਸ ਬਾਬਤ ਗੱਲਬਾਤ ਕਰਦੇ ਆ। ਸਾਡੇ ਨਾਲ Sheetal Angural ਜੀ ਹੈਗੇ ਨੇ, ਗੱਲਬਾਤ ਕਰਦੇ ਆ ਕਿ ਆਖਰਕਾਰ ਕੀ ਸਮੀਕਰਨ ਰਹਿਣਗੇ। ਦੁਬਾਰਾ ਫਿਰ ਉਸੇ ਸੀਟ ਤੋਂ ਹੀ ਲੜਨ ਜਾ ਰਹੇ ਹੋ, ਪਹਿਲਾਂ ਪਾਰਟੀ ਕੋਈ ਹੋਰ ਸੀ, ਹੁਣ ਹੋਰ।
ਧੰਨਵਾਦ ਕਰਦਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਔਰ ਆਪਣੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ, ਰਾਸ਼ਟਰੀ ਅਧਿਅਕਸ਼ ਜਗਤ ਪ੍ਰਕਾਸ਼ ਨੱਡਾ ਜੀ ਦਾ, ਸੂਬੇ ਦੇ ਪ੍ਰਧਾਨ ਸੁਨੀਲ ਜਾਖੜ ਜੀ ਦਾ, ਵੱਡੇ ਭਾਈ ਸੁਸ਼ੀਲ ਕੁਮਾਰ ਰਿੰਕੂ ਜੀ ਦਾ ਅਤੇ ਸੂਬੇ ਦੀ ਸੀਨੀਅਰ ਲੀਡਰਸ਼ਿਪ, ਜਿਨ੍ਹਾਂ ਨੇ ਸਾਰਿਆਂ ਦੇ ਸਦਕੇ ਮੈਨੂੰ ਇੱਥੇ ਰਾਜਨੀਤੀ 'ਚ ਇੱਥੇ ਆਉਣ ਦਾ ਮੌਕਾ ਮਿਲਿਆ। ਅੱਜ ਪਾਰਟੀ ਨੇ ਮੇਰੇ ਉੱਤੇ ਜੋ ਵਿਸ਼ਵਾਸ ਕੀਤਾ, ਉਸ ਵਿਸ਼ਵਾਸ ਉੱਤੇ ਖਰਾ ਉਤਰਾਂਗਾ, ਪਾਰਟੀ ਦੀ ਸੇਵਾ ਕਰਾਂਗਾ ਔਰ ਇਹ ਜਿਹੜੀ ਟਿਕਟ ਹੈ ਇਹ ਪਾਰਟੀ ਦੀ ਝੋਲੀ 'ਚ ਪਾਵਾਂਗਾ ਜਿੱਤ ਕੇ।
ਸ਼ੀਤਲ, ਇੱਕ ਚੀਜ਼ ਦੱਸਿਓ ਕਿ ਕਿਵੇਂ ਲੱਗ ਰਿਹਾ, ਉਹੀ ਚਿਹਰੇ ਹੈ, ਪਾਰਟੀਆਂ ਅਲੱਗ-ਅਲੱਗ ਹੈ?
ਇਹ ਤੁਸੀਂ ਸਮਝਦਾਰ ਹੋ ਤੁਸੀਂ ਕਿ ਉਹ ਲੋਕ ਜਿਨ੍ਹਾਂ ਨੂੰ ਦੋ ਵਾਰੀ ਜਲੰਧਰ ਦੇ ਲੋਕ ਨਕਾਰ ਚੁੱਕੇ ਆ, ਮਹਿੰਦਰ ਭਗਤ ਨੂੰ ਇਸ ਕਰਕੇ ਲਿਆਂਦਾ ਗਿਆ, ਅੱਜ ਉਹ ਕਰੋੜਪਤੀ ਕੈਂਡੀਡੇਟ ਹੈ, ਅੱਜ ਉਹ ਅਰਬਪਤੀ ਕੈਂਡੀਡੇਟ ਹੈ। ਅੱਜ ਪਾਰਟੀ ਜਿਹੜੀ ਗੱਲ ਕਰਦੀ ਸੀ ਆਮ ਆਦਮੀ ਪਾਰਟੀ ਗਰੀਬਾਂ ਦੀ ਪਾਰਟੀ, ਵਰਕਰ ਆਮ ਆਦਮੀ ਪਾਰਟੀ ਕਹਿੰਦੀ ਸੀ ਆਮ ਘਰਾਂ ਦੀ ਪਾਰਟੀ, ਅੱਜ ਕੀ ਗੱਲ ਕੈਂਡੀਡੇਟ ਨਹੀਂ ਮਿਲਿਆ? ਅੱਜ 1.75 ਲੱਖ ਵੋਟਰ, 5.5 ਲੱਖ ਦੇ ਕਰੀਬ ਜਨਸੰਖਿਆ ਜਲੰਧਰ ਵੈਸਟ ਦੀ, ਪਰ ਅੱਜ ਕੈਂਡੀਡੇਟ ਜਲੰਧਰ ਵੈਸਟ ਤੋਂ 15 ਕਿਲੋਮੀਟਰ ਦੂਰ ਅਰਬਨ ਸਟੇਟ ਤੋਂ ਲੈ ਕੇ ਆਣਾ ਪਿਆ। ਉਹ ਕੈਂਡੀਡੇਟ ਜਿਹਨੂੰ ਦੋ ਵਾਰੀ ਜਲੰਧਰ ਵੈਸਟ ਦੇ ਲੋਕ ਨਕਾਰ ਚੁੱਕੇ, ਅੱਜ ਅਰਬਪਤੀ ਕਰੋੜਪਤੀ ਕੈਂਡੀਡੇਟ ਉਤਾਰਨਾ ਪਿਆ ਮੇਰੇ ਮੁਕਾਬਲੇ, ਕਿਉਂਕਿ ਮੈਂ ਤੇ ਗਰੀਬ ਘਰ ਦਾ ਬੱਚਾ ਹਾਂ, ਗਰੀਬ ਘਰ 'ਚ ਪੈਦਾ ਹੋਇਆ ਹਾਂ, ਪਰ ਮੇਰੇ ਲੋਕ ਮੇਰੇ ਤੇ ਵਿਸ਼ਵਾਸ ਕਰਦੇ ਆ। ਮੈਂ ਆਪਣੇ ਹੱਕਾਂ ਦੀ ਲੜਾਈ ਲੜਾਂਗਾ ਉਹਨਾਂ ਦੀ। ਇਸ ਕਰਕੇ ਮੈਨੂੰ ਲੱਗਦਾ ਕਿ ਅੱਜ ਪੈਸੇ ਦੇ ਦਮ ਦੇ ਉੱਤੇ ਸਰਕਾਰ ਨੇ ਕੈਂਡੀਡੇਟ ਉਤਾਰਿਆ।
ਅੰਗੁਰਾਲ ਸਾਹਿਬ, ਇੱਕ ਚੀਜ਼ ਹੋਰ ਨਜ਼ਰ ਆਈ ਹੈ ਕਿ ਲੋਕ ਸਭਾ ਦੀਆਂ ਚੋਣਾਂ ਹੋਣ, ਚਰਚਾ Sheetal Angural ਦੀ ਹੋਵੇ, ਜਿਮਨੀ ਚੋਣਾਂ ਦੀ ਗੱਲ ਹੋਵੇ, ਚਰਚਾ ਫਿਰ Sheetal Angural ਦੀ ਹੋਵੇ, ਕਾਰਨ ਕੀ ਹੈ?
ਜਨਤਾ ਦਾ ਵੈਸੇ ਤਾਂ ਪਿਆਰ ਹੈ, ਰਾਜਨੀਤੀ ਜਿਹੜੀ ਵੱਡੀਆਂ ਲੋਕ ਹੈ ਉਹਨਾਂ ਨੂੰ ਖੌਫ ਹੈ, ਉਹਨਾਂ ਨੂੰ ਬਹੁਤ ਖੌਫ ਹੈ, ਇਸ ਕਰਕੇ ਹੈ ਕਿ ਦਲਿਤ ਦਾ ਬੇਟਾ ਅੱਗੇ ਨਾ ਚਲਾ ਜਾਵੇ। ਇੱਕ ਗਰੀਬ ਘਰ 'ਚ ਪੈਦਾ ਹੋਇਆ ਬੱਚਾ ਅੱਜ ਪੰਜਾਬ ਦੀ ਜਾ ਕੇ ਸਭ ਤੋਂ ਵੱਡੀ ਪੰਚਾਇਤ 'ਚ ਬੈਠ ਗਿਆ। ਜਿਹੜੇ ਲੋਕ ਅੱਜ ਮੇਰੇ ਤੋਂ ਜੈਲਸੀ ਕਰ ਰਹੇ ਆ, ਉਹ ਨਹੀਂ ਪਸੰਦ ਕਰਦੇ ਕਿ ਮੈਂ ਜਾ ਕੇ ਜਲੰਧਰ ਦੀ ਆਵਾਜ਼ ਬੁਲੰਦ ਕਰਾਂ, ਮੈਂ ਵੀ ਕਠਪੁਤਲੀ ਬਣ ਜਾਵਾਂ ਕਿ ਰਾਜਸਥਾਨ ਦੀਆਂ ਤਾਕਤਾਂ, ਛੱਤੀਸਗੜ੍ਹ ਦੀਆਂ ਤਾਕਤਾਂ, ਦਿੱਲੀ ਦੀਆਂ ਤਾਕਤਾਂ, ਹਰਿਆਣੇ ਦੀਆਂ ਤਾਕਤਾਂ ਮੈਨੂੰ ਕਠਪੁਤਲੀ ਬਣਾ ਕੇ ਵਿਧਾਨ ਸਭਾ ਦੇ ਵਿੱਚ ਜਾਂ ਸੂਬੇ ਦੇ ਪੰਜਾਬ ਦੇ ਵਿੱਚ ਬੋਲਣ ਦੇ ਲਈ ਮਜਬੂਰ ਕਰਨ। ਮੈਂ ਉਹਨਾਂ ਦੀ ਗੱਲਾਂ ਦੇ ਵਿੱਚ ਨਹੀਂ ਆਇਆ।
ਆਖਰੀ ਦੌਰ ਤੇ ਜਾ ਰਿਹਾ, ਔਂਕੜ ਕਿਸ ਚੀਜ਼ ਦੀ ਆ ਇਹਨਾਂ ਚੋਣਾਂ ਦੇ ਵਿੱਚ? ਪਿਛਲੀਆਂ ਚੋਣਾਂ ਜਦੋਂ 2022 ਦੀਆਂ ਹੋਈਆਂ ਸੀਗੀਆਂ, ਉਸ ਤੋਂ ਬਾਅਦ 2024 ਦੀਆਂ ਜਿਮਨੀ ਚੋਣਾਂ ਆ ਗਈਆਂ, ਔਂਕੜ ਕਿਸ ਚੀਜ਼ ਨੂੰ ਮੰਨਦੇ?
ਸੱਚ ਔਰ ਝੂਠ ਨੂੰ, ਝੂਠ ਔਰ ਸੱਚ ਦੀ ਲੜਾਈ ਹੈ। ਇਹ ਜਨਤਾ ਤੈਅ ਕਰੇਗੀ ਕਿ ਝੂਠ ਨੂੰ ਵੋਟ ਦੇਣੀ ਹੈ, 28 ਮਹੀਨੇ ਦਾ ਝੂਠ ਤੇ 10 ਸਾਲ ਦਾ ਸੱਚ ਨਰਿੰਦਰ ਮੋਦੀ ਦਾ। 28 ਮਹੀਨਿਆਂ ਦਾ ਝੂਠ ਉਹ, ਨਾ ਮੇਰੀ ਕਿਸੇ ਮਾਂ ਨੂੰ ਪੈਸਾ ਮਿਲਿਆ, ਨਾ ਮੇਰੀ ਭੈਣ ਨੂੰ ਮਿਲਿਆ, ਨਾ ਕੋਈ ਸਮਾਰਟ ਸਕੂਲ ਖੁੱਲਿਆ, ਨਾ ਸਕੂਲ ਆਫ ਐਮੀਨੈਂਸ ਖੁੱਲਿਆ, ਨਾ ਕੋਈ ਨਵਾਂ ਕਾਲਜ ਖੁੱਲਿਆ, ਨਾ ਕੋਈ ਜਿਹੜਾ ਪੀਜੀਆਈ ਦੇ ਦਰਜੇ ਦੇ ਜਿਹੜੇ ਹਸਪੀਟਲ ਖੁੱਲਣੇ ਸੀ ਉਹ ਕਿਤੇ ਮਿਲਿਆ, ਨਾ ਕੋਈ ਸਪੋਰਟਸ ਯੂਨੀਵਰਸਿਟੀ ਜਿਹੜੀ ਜਲੰਧਰ ਨੂੰ ਕਿਹਾ ਸੀ ਦੇਣ ਦੇ ਲਈ, ਉਹਦੀ ਗੱਲ ਹੋਈ। 26 ਮਹੀਨਿਆਂ ਤੋਂ ਜਲੰਧਰ ਸ਼ਹਿਰ ਦਾ ਮੇਅਰ ਨਹੀਂ ਹੈ। ਅਗਰ ਜਲੰਧਰ ਸ਼ਹਿਰ ਦੀ ਡਿਵੈਲਪਮੈਂਟ ਹੋਣੀ ਹੈ, ਭਾਵੇਂ ਐਮਐਲਏ ਮੈਂ ਬਣ ਜਾਵਾਂ, ਐਮਐਲਏ ਕੋਈ ਬਣ ਜਾਵੇ, ਕੋਈ ਮੁੱਖ ਮੰਤਰੀ ਬਣ ਜਾਵੇ, ਕੋਈ ਮਿਨਿਸਟਰ ਬਣ ਜਾਵੇ, ਜਲੰਧਰ ਦੀ ਡਿਵੈਲਪਮੈਂਟ ਜਲੰਧਰ ਕਾਰਪੋਰੇਸ਼ਨ ਤੋਂ ਹੋਣੀ ਹੈ। ਅੱਜ ਕਿੱਡੇ ਜਲੰਧਰ ਦੇ ਲੋਕ ਅੱਜ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਆ ਕਿ 26 ਮਹੀਨਿਆਂ ਦਾ ਜਲੰਧਰ ਦਾ ਮੇਅਰ ਹੀ ਨਹੀਂ ਹੈ। ਇਸ ਕਰਕੇ ਮੇਅਰ ਨਹੀਂ ਬਣ ਪਾਇਆ ਕਿ ਆਮ ਆਦਮੀ ਪਾਰਟੀ ਦੀ ਨਲਾਇਕੀ ਹੈ ਕਿ ਸਾਡੇ ਜ਼ਿਲ੍ਹਾ ਜਲੰਧਰ ਦਾ ਜਿਹੜਾ ਮੇਅਰ ਹੈ ਉਹ ਸਾਡਾ ਨਹੀਂ ਬਣਨਾ, ਉਹ ਮੇਅਰ ਭਾਰਤੀ ਜਨਤਾ ਪਾਰਟੀ ਦਾ ਬਣਨਾ ਹੈ, ਕਿਉਂਕਿ ਸੂਬੇ ਦੇ ਲੋਕ 1 ਤਰੀਕ ਨੂੰ ਇਹਦਾ ਜਵਾਬ ਦੇ ਚੁੱਕੇ ਆ। ਅੱਜ ਤੋਂ 10 ਦਿਨ ਪਹਿਲੇ ਇੱਕ ਰਿਜ਼ਲਟ ਆਇਆ ਲੋਕ ਸਭਾ ਦਾ, ਜਿਹਦੇ ਵਿੱਚ ਆਮ ਆਦਮੀ ਪਾਰਟੀ ਜਲੰਧਰ ਤੋਂ ਸਫਾਇਆ ਕਰ ਦਿੱਤਾ ਗਿਆ। ਜਿੱਥੇ ਉਹਨਾਂ ਦੇ ਮਿਨਿਸਟਰ ਐਮਐਲਏ ਸੀ, ਉੱਥੇ ਤੀਜੇ ਚੌਥੇ ਨੰਬਰ ਤੇ ਉਹਨਾਂ ਨੂੰ ਆਉਣਾ ਪਿਆ। ਇਸ ਕਰਕੇ ਅੱਜ ਸੂਬੇ ਦੀ ਸਰਕਾਰ ਨੂੰ ਪਤਾ ਲੱਗ ਗਿਆ ਕਿ ਜੋ ਸਾਡੇ 26 ਮਹੀਨਿਆਂ ਦੇ ਕੰਮ ਸੀ, ਮਹਿੰਗੇ ਮਹਿੰਗੇ ਹੋਟਲਾਂ 'ਚ ਬਹਿਣਾ, ਆਗੇ ਕਰੋੜਾਂ ਰੁਪਈਆ ਬਿੱਲ ਆਣਾ ਹੋਟਲਾਂ ਦਾ, ਸਿੱਧਾ ਹੋਟਲ ਤੋਂ ਸਿੱਧਾ ਪੀਏਪੀ, ਪੀਏਪੀ ਤੋਂ ਹੋਟਲ, ਤੇ ਨਾ ਕਿਸੇ ਕਾਰਜਕਰਤਾ ਨੂੰ ਮਿਲਣਾ, ਨਾ ਕਿਸੇ ਨੂੰ ਬੁਲਾਣਾ। ਹੁਣ ਕਿਰਾਏ ਦੇ ਮਕਾਨਾਂ ਦੀ ਜ਼ਰੂਰਤ ਪੈ ਗਈ ਹੈ। ਇਹ ਬਹੁਤ ਵੱਡੀ ਜਿਹੜੀ ਤਾਕਤ ਹੈ ਮੈਂ ਆਪਣੇ ਲੋਕਾਂ ਦੀ ਮੰਨਦਾ ਕਿ ਜਲੰਧਰ ਦੇ ਲੋਕਾਂ ਦੀ ਜਿਹੜੀ ਡਿਮਾਂਡ ਸੀ, ਚਲੋ ਕਮ ਸੇ ਕਮ ਇਹ ਤੇ ਪੂਰੀ ਹੋ ਗਈ ਕਿ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਪੈਸਾ ਹੈ ਜਲੰਧਰ ਦੇ ਵਿੱਚ, ਉਹਦੀ ਸ਼ੁਰੂਆਤ ਹੋਣ ਜਾ ਰਹੀ ਹੈ।
ਗੱਲਬਾਤ ਕਰਨ ਲਈ ਤੋਂ ਇਹ ਸਨ Sheetal Angural. ਹੁਣ 10 ਤਰੀਕ ਨੂੰ ਵੋਟਾਂ ਪੈਣੀਆਂ ਨੇ ਤੇ 13 ਨੂੰ ਰਿਜ਼ਲਟ ਆਉਣਾ ਤੇ ਜਲੰਧਰ ਪੱਛਮੀ ਦੀ ਜਿਮਨੀ ਚੋਣ ਦਾ ਰਿਜ਼ਲਟ ਜਨਤਾ ਕੀ ਫਤਵਾ ਸੁਣਾਉਂਦੀ ਹੈ, ਆਉਣ ਵਾਲਾ ਸਮਾਂ ਹੀ ਦੱਸੇਗਾ।
ਉਧਰ ਥੱਲੇ ਫੋਟੋ ਕਰੀ, ਫੋਟੋ ਕਰਾ ਕੇ ਆ।
ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।